ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਸ ਸਥਾਨ ਤੇ ਬਚਨ ਕੀਤੇ ਗਏ ਕਿ ਖਾਲਸੇ ਦਾ ਰਾਜ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਨੂੰ ਲੈ ਕੇ ਆਏ ਹਾਂ ਗੁਰਦੁਆਰਾ ਸ੍ਰੀ ਸੁਹਾਵਾ ਸਾਹਿਬ, ਰਾਜਸਥਾਨ, ਜ਼ਿਲ੍ਹਾ ਚੂਰੂ ਅਤੇ ਪਿੰਡ ਸੁਹਾਵਾ ਵਿਖੇ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਨੂੰ ਜਾ ਰਹੇ ਸੀ ਤਾਂ ਰਸਤੇ ਵਿੱਚ ਇਸ ਅਸਥਾਨ ਤੇ 25 ਦਿਨ ਠਹਿਰੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਾਲ ਮਾਲਵੇ ਦਾ ਕਾਲ ਆਪਣੇ ਲੱਕ ਦੇ ਨਾਲ ਬੰਨ੍ਹਿਆ ਹੋਇਆ ਸੀ। ਜਦੋਂ ਉੱਥੇ ਜਾ ਕੇ ਗੁਰੂ ਸਾਹਿਬ ਨੇ ਆਰਾਮ ਕੀਤਾ ਅਤੇ ਗੁਰੂ ਦੇ ਸਿੰਘਾਂ ਨੇ ਵੇਖਿਆ ਕਿ ਜਿਹੜਾ ਕਮਰ ਕੱਸਾ ਗੁਰੂ ਸਾਹਿਬ ਨੇ ਬੰਨ੍ਹਿਆ ਹੋਇਆ ਸੀ, ਉਹ ਬੜਾ ਟਾਈਟ ਸੀ। ਅਤੇ ਉਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਰਾਮ ਕਰਨ ਲੱਗੇ ਤਾਂ ਉਹਨਾਂ ਨੇ ਕਮਰ ਕੱਸਾ ਖੋਲ੍ਹ ਦਿੱਤਾ। ਜਦੋਂ ਕਮਰ ਕੱਸਾ ਖੋਲ੍ਹਿਆ ਤਾਂ ਵਿੱਚੋਂ ਇੱਕ 3 ਗਿੱਠ ਦਾ ਸਪੌਲੀਆ, ਜੋ ਕਿ ਇੱਕ ਮਾਲਵੇ ਦਾ ਕਾਲ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਨਾਲ ਬੰਨ੍ਹਿਆ ਹੋਇਆ ਸੀ, ਉਹ ਸਪੌਲੀਆ ਨਿਕਲ ਕੇ ਇੱਕ ਦਰਖਤ 'ਚ ਜਾ ਵੜਿਆ, ਜੰਡ ਦੇ ਦਰਖਤ ਹੇਠ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਠੇ ਤਾਂ ਉਹਨਾਂ ਨੇ ਪੁੱਛਿਆ, ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਇੱਕ ਮਾਲਵੇ ਦਾ ਕਾਲ ਸੀ ਜੋ ਉਹਨਾਂ ਨੇ ਆਪਣੇ ਲੱਕ ਨਾਲ ਬੰਨ੍ਹਿਆ ਹੋਇਆ ਸੀ, ਵੀ ਇਹ ਕਾਲ ਦੂਰ ਜਾ ਕੇ ਛੱਡਣਾ ਸੀ। ਤਾਂ ਉਸ ਤੋਂ ਬਾਅਦ ਸੇਵਕਾਂ ਨੇ ਬਚਨ ਕੀਤੇ ਕਿ ਗੁਰੂ ਸਾਹਿਬ ਜੀ, ਅਸੀਂ ਤਾਂ ਆਪ ਜੀ ਦਾ ਕਮਰ ਕੱਸਾ ਖੋਲ੍ਹਤਾ ਹੈ। ਤਾਂ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸੀ ਕਿ ਭਾਈ, ਜਿਹੜਾ ਇਹ ਜੰਡ ਦਾ ਦਰਖਤ ਹੈ, ਜਦੋਂ ਬਿਲਕੁਲ ਖਤਮ ਹੋ ਜਾਵੇਗਾ, ਉਹਦੇ ਨਾਲ ਹੀ ਇੱਕ ਪਿੱਪਲ ਦਾ ਦਰਖਤ ਹੈ, ਕਿ ਜਦੋਂ ਇਹ ਪਿੱਪਲ ਦੇ ਦਰਖਤ ਜੰਡ ਦੇ ਦਰਖਤ ਨੂੰ ਬਿਲਕੁਲ ਢੱਕ ਲਏਗਾ ਤੇ ਉਦੋਂ ਖਾਲਸੇ ਦਾ ਰਾਜ ਆਵੇਗਾ ਅਤੇ ਖਾਲਸਾ ਚਾਰੇ ਪਾਸੇ ਪ੍ਰਫੁੱਲਤ ਹੋਏਗਾ। ਸੰਗਤ ਜੀ, ਆਪ ਵੀ ਇਸ ਪਵਿੱਤਰ ਸਥਾਨ ਤੇ ਜ਼ਰੂਰ ਦਰਸ਼ਨ ਕਰਨ ਜਾਇਆ ਕਰੋ। ਜਦੋਂ ਹਜ਼ੂਰ ਸਾਹਿਬ ਜਾਂਦੇ ਆ ਤਾਂ ਸਰਸੇ ਤੋਂ, ਜਦੋਂ ਆਪਾਂ ਸਰਸੇ ਵੱਲੋਂ ਜਾਣਾ ਹੈ ਤਾਂ ਰਸਤੇ ਵਿੱਚ ਗੁਰੂ ਘਰ ਆਉਂਦਾ ਹੈ, ਜ਼ਰੂਰ ਦਰਸ਼ਨ ਮੇਲੇ ਕਰਕੇ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।